ਪਾਸਟਰ ਬਜਿੰਦਰ ਮਾਮਲੇ ਦੀ ਪੀੜਤ ਮਹਿਲਾ ਦੇ ਪਤੀ ਨੂੰ ਰਾਹਤ ਮਿਲੀ ਹੈ। ਰੇਪ ਕੇਸ ਦੇ ਵਿੱਚ chandigarh court ਨੇ Sarabjit Rocky ਨੂੰ ਬਰੀ ਕੀਤਾ ਹੈ। ਪੁਲਿਸ ਕੋਰਟ ਦੇ ਵਿੱਚ ਇਲਜ਼ਾਮਾਂ ਨੂੰ ਸਾਬਤ ਨਹੀਂ ਕਰ ਪਾਈ ਹੈ। ਪਿਛਲੇ 4 ਸਾਲਾਂ ਤੋਂ ਚੱਲ ਰਿਹਾ ਸੀ ਇਹ ਰੇਪ ਕੇਸ, ਜਿਸ ਦੇ ਵਿੱਚ ਹੁਣ ਬਰੀ ਕੀਤਾ ਗਿਆ ਹੈ। ਤਾਂ ਪਾਸਟਰ ਬਜਿੰਦਰ ਮਾਮਲੇ ਦੀ ਪੀੜਤ ਮਹਿਲਾ ਦੇ ਪਤੀ ਨੂੰ ਰਾਹਤ ਮਿਲੀ ਹੈ। ਤਾਂ ਰੇਪ ਕੇਸ ਦੇ ਵਿੱਚ chandigarh court ਨੇ Sarabjit Rocky ਨੂੰ ਬਰੀ ਕੀਤਾ ਹੈ। ਤਾਂ ਪੁਲਿਸ ਕੋਰਟ ਦੇ ਵਿੱਚ ਇਲਜ਼ਾਮਾਂ ਨੂੰ ਸਾਬਤ ਨਹੀਂ ਕਰ ਪਾਈ ਹੈ, ਜਿਸ ਦੇ ਚਲਦਿਆਂ ਕੋਰਟ ਦੇ ਵੱਲੋਂ ਹੁਣ Sarabjit Rocky ਨੂੰ ਬਰੀ ਕਰ ਦਿੱਤਾ ਗਿਆ। ਦੱਸ ਦਈਏ ਕਿ ਪਿਛਲੇ 4 ਸਾਲਾਂ ਤੋਂ ਇਹ ਰੇਪ ਕੇਸ ਚੱਲ ਰਿਹਾ ਸੀ, ਜਿਸ ਦੇ ਵਿੱਚ ਹੁਣ Sarabjit Rocky ਨੂੰ ਬਰੀ ਕੀਤਾ ਗਿਆ। ਤਾਂ ਪਾਸਟਰ ਬਜਿੰਦਰ ਮਾਮਲੇ ਦੀ ਪੀੜਤ ਮਹਿਲਾ ਹੈ, ਜਿਸ ਦੇ ਪਤੀ ਨੂੰ ਹੁਣ ਰਾਹਤ ਮਿਲੀ ਹੈ। ਰੇਪ ਕੇਸ ਦੇ ਵਿੱਚ chandigarh court ਨੇ Sarabjit Rocky ਨੂੰ ਬਰੀ ਕਰ ਦਿੱਤਾ ਹੈ। ਤਾਂ ਪੁਲਿਸ ਜੋ ਹੈ ਇਲਜ਼ਾਮਾਂ ਨੂੰ ਕੋਰਟ ਦੇ ਵਿੱਚ ਸਾਬਤ ਨਹੀਂ ਕਰ ਪਾਈ ਹੈ, ਜਿਸ ਦੇ ਚਲਦਿਆਂ ਪਿਛਲੇ 4 ਸਾਲਾਂ ਤੋਂ ਇਹ ਕੇਸ ਚੱਲ ਰਿਹਾ ਸੀ। ਤਾਂ ਹੁਣ ਇਸ ਮਾਮਲੇ ਦੇ ਵਿੱਚ Sarabjit Rocky ਨੂੰ ਰਿਹਾ ਕੀਤਾ ਗਿਆ।
22 ਦੇ ਇੱਕ ਗੈਂਗ ਰੇਪ ਮਾਮਲੇ ਨੂੰ ਲੈ ਕੇ ਅੱਜ ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ ਵੱਲੋਂ ਇੱਕ ਵੱਡਾ ਫੈਸਲਾ ਸੁਣਾਇਆ ਗਿਆ ਹੈ। ਹਾਲਾਂਕਿ ਉਸ ਮਾਮਲੇ ਦੇ ਵਿੱਚ 2022 ਦੇ ਗੈਂਗ ਰੇਪ ਮਾਮਲੇ ਦੇ ਵਿੱਚ ਜਿਹੜਾ ਐਕਿਊਜ਼ ਸੀਗੇ ਸਰਬਜੀਤ ਸਿੰਘ ਰੌਕੀ, ਉਹਨਾਂ ਨੂੰ ਬਰੀ ਕੀਤਾ ਗਿਆ। ਹਾਲਾਂਕਿ ਇਹ ਵੱਡੇ ਇਲਜ਼ਾਮ ਪਹਿਲਾਂ ਹੀ ਲੱਗਦੇ ਆ ਰਹੇ ਸੀ ਕਿ ਪਾਸਟਰ ਬਜਿੰਦਰ ਸਿੰਘ ਜੇ ਉਹ ਹੁਣ ਜੇਲ੍ਹ ਦੇ ਵਿੱਚ ਨੇ ਔਰ ਜਿਹੜੀ ਕੁੜੀ ਨੇ ਉਹਨਾਂ ਨੂੰ ਸਜ਼ਾ ਕਰਾਈ ਹੈ, ਜਿਹੜੀ ਵਿਕਟਿਮ ਸੀ, ਉਹਨਾਂ ਦੇ ਹਸਬੰਡ ਹੈ ਔਰ ਉਹਨਾਂ ਤੇ ਕਿਸ ਤਰ੍ਹਾਂ ਫਸਾਉਣ ਦੀ ਕੋਸ਼ਿਸ਼ ਕੀਤੀ ਗਈ, ਕੰਪਰੋਮਾਈਜ਼ ਕਰਾਉਣ ਵਾਸਤੇ ਕਈ ਚੀਜ਼ਾਂ ਦਾ ਜਿਹੜੇ ਹੈਗੇ ਦਾਅ ਖੇਲੇ ਗਏ। ਸਰਬਜੀਤ ਸਿੰਘ ਰੌਕੀ ਵਕੀਲ ਸਾਹਿਬ ਤੇ ਵਿਕਟਿਮ ਜਿਹੜੇ ਨੇ ਕੁੜੀ, ਉਹ ਵੀ ਸਾਡੇ ਨਾਲ ਨੇ। ਸਰਬਜੀਤ, ਕਿਉਂਕਿ ਤੁਸੀਂ ਲਗਾਤਾਰ ਸਟਾਰਟਿੰਗ ਤੋਂ ਹੀ ਇਲਜ਼ਾਮ ਲਾਉਂਦੇ ਨਜ਼ਰ ਆ ਰਹੇ ਹੋ ਕਿ ਕਈ ਚੀਜ਼ਾਂ ਤੇ ਸਾਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਗਈ, ਕਈ ਗੈਂਗ ਰੇਪ ਜਾਂ ਕਈ ਕਿਸੇ ਤਰ੍ਹਾਂ ਦੀ, ਕਈ ਕਿਤੇ ਹਿਮਾਚਲ ਦੇ ਵਿੱਚ, ਕਿਤੇ ਹੈਬੋਵਾਲ ਦੇ ਵਿੱਚ, ਕਿਤੇ ਮੋਹਾਲੀ ਦੇ ਵਿੱਚ, ਕਈ ਤਰ੍ਹਾਂ। ਅੱਜ ਫੈਸਲਾ ਕੀ ਹੈ?
ਫੈਸਲਾ ਅੱਜ ਤਾਂ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ, ਕਿਉਂਕਿ ਜਦੋਂ ਵੀ ਕਿਸੇ ਵਿਅਕਤੀ ਦੀ ਲੜਾਈ ਹੁੰਦੀ ਹੈ, ਜਿਹੜਾ ਸੱਚਾ ਵਿਅਕਤੀ ਹੁੰਦਾ ਹੈ, ਉਹ ਹਮੇਸ਼ਾ ਕਹਿੰਦਾ ਵੀ ਮੈਂ ਤੈਨੂੰ ਕੋਰਟ 'ਚ ਦੇਖ ਲਾਂਗਾ। ਕੋਰਟ ਦਾ ਦੇਖਣ ਦਾ ਮਤਲਬ ਇਹ ਹੁੰਦਾ ਕਿ ਵੀ ਹਰ ਇੱਕ ਵਿਅਕਤੀ ਨੂੰ ਕੋਰਟ ਦੇ ਉੱਪਰ ਵਿਸ਼ਵਾਸ ਹੈ ਕਿ ਵੀ ਮੇਰੀ ਜਿੱਤ ਹੋਏਗੀ। ਐਦਾਂ ਹੀ ਮੈਨੂੰ ਜਦੋਂ 6 ਮਹੀਨੇ ਇਹਨਾਂ ਜੇਲ੍ਹ ਦੇ ਵਿੱਚ ਭੇਜਤਿਆ ਤੇ ਗੈਂਗ ਰੇਪ ਦਾ ਪਰਚਾ ਦਰਜ ਕਰਕੇ ਮੇਰੇ ਤੇ ਐਲੀਗੇਸ਼ਨ ਲਾਏ ਗਏ, ਜਦੋਂ ਮੈਂ 6 ਮਹੀਨੇ ਕੱਟੇ, ਉਹ ਮੈਨੂੰ ਪਤਾ ਮੈਂ ਕਿੱਦਾਂ ਕੱਟੇ। ਤੇ ਜਿਹੜੇ 4 ਸਾਲ ਤਰੀਕਾਂ ਪੈਂਦੀ ਸੀਗੀਆਂ, 4 ਸਾਲ ਜੋ ਸੰਘਰਸ਼ ਕੀਤਾ ਮੇਰੇ ਨਾਲ ਸਾਡੇ ਐਡਵੋਕੇਟ ਸਾਹਿਬ ਨੇ, ਵੀ ਸਾਨੂੰ ਪਤਾ ਅਸੀਂ ਕਿੱਦਾਂ ਲੜੇ ਆ। ਤੇ ਦੇਖੋ ਐਡਾ ਨੇਰਗਰਦੀ ਕਿ ਮੈਂ ਇੰਨਾ ਕੋਈ ਅਮੀਰ ਬੰਦਾ ਨਹੀਂ, ਕੋਈ ਮੈਂ ਲਾਲਾ ਨਹੀਂ, ਕੋਈ ਮੈਂ ਬਾਣੀਆ ਨਹੀਂ ਕਿ ਮੇਰੇ ਕੋਲ ਕਰੋੜਾਂ ਰੁਪਇਆ ਜਿਹੜਾ ਮੈਨੂੰ ਬਲੈਕਮੇਲ ਕਰਨ ਵਾਸਤੇ ਬੰਦੇ ਕਰ ਰਹੇ ਆ। ਮੈਨੂੰ ਹੀ ਕਿਉਂ ਕਰਿਆ ਜਾ ਰਿਹਾ, ਮੇਰੀ ਪਤਨੀ ਨੂੰ ਹੀ ਕਿਉਂ ਕਰਿਆ ਜਾ ਰਿਹਾ? ਦੇਖੋ, ਪਹਿਲਾਂ ਅਨਿਕਾ ਦੁਆਰਾ ਮੇਰੇ ਤੇ ਕੇਸ ਕੀਤਾ ਜਾਂਦਾ ਛੇੜਛਾੜ ਦਾ, ਉਹਦੇ ਵਿੱਚ ਮੈਂ ਬਰੀ ਹੁੰਦਾ, ਕਲੀਨ ਚਿੱਟ ਮਿਲਦੀ ਹੈ। 295 ਦਾ ਕੀਤਾ ਜਾਂਦਾ ਆਪਣਾ ਸਿਟੀ ਖਰੜ ਥਾਣੇ ਅੰਮ੍ਰਿਤਸਰ ਚ ਕੀਤਾ ਜਾਂਦਾ। ਫਿਰ ਇੱਕ ਮੰਡੀ ਦੇ ਵਿੱਚ ਗੈਂਗ ਰੇਪ ਦਾ ਕੀਤਾ ਜਾਂਦਾ, ਉਹਦੇ ਚ ਮੇਰੀ ਇਨੋਵਾ ਗੱਡੀ ਦਿਖਾ ਕੇ ਮੈਨੂੰ ਚੱਕਣ ਦੀ ਕੋਸ਼ਿਸ਼ ਹੁੰਦੀ ਹੈ ਤੇ ਲਗਾਤਾਰ। ਫਿਰ ਉਸ ਤੋਂ ਬਾਅਦ ਹੈਬੋਵਾਲ ਚ ਮੈਨੂੰ ਚੱਕ ਲਈਦਾ, ਮਤਲਬ ਅਨਲੀਗਲ ਕਸਟਡੀ ਚ ਮੈਨੂੰ ਲੈ ਲਿੱਤਾ ਜਾਂਦਾ, ਮੈਨੂੰ ਚੱਕ ਲੈ ਕਿਡਨੈਪ ਕਰ ਲਿੱਤਾ ਜਾਂਦਾ ਤੇ 15-20 ਮਿੰਟ ਅੱਧੇ ਘੰਟੇ ਬਾਅਦ ਮੈਨੂੰ ਛੱਡ ਦਿੱਤਾ ਜਾਂਦਾ। ਤੇ ਇਹੀ ਕੇਸ ਅੱਜ ਮੇਰੇ ਤੇ ਕਿਉਂ ਹੋ ਰਹੇ?